ਕਿਸਾਨ ਭਰਾਵੋ, ਮੈਂ ਸਹਿਜ ਸੋਲਰ ਬਠਿੰਡਾ ਤੋਂ ਜੀ। ਅੱਜ ਅਸੀਂ ਪਹੁੰਚੇ ਹਾਂ ਤਲਵੰਡੀ ਸਾਬੋ। 7.5 HP ਦਾ ਸੈੱਟ ਲਾਇਆ ਜੀ। ਪਾਣੀ ਤੁਸੀਂ ਦੇਖ ਸਕਦੇ ਹੋ। ਜਿਹੜੇ ਕਿਸਾਨ ਵੀਰ ਦੇ ਸੈੱਟ ਲੱਗਿਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਉਣੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਬਾਈ ਜੀ?
ਭਰਪੂਰ ਸਿੰਘ ਜੀ, ਸਰਦਾਰ ਭਰਪੂਰ ਸਿੰਘ।
ਪਿੰਡ ਬਾਈ ਜੀ?
ਪਿੰਡ ਕੋਟਪੁਰ ਹੈ ਤੇ ਜਿਹੜੀ ਸੋਲਰ ਪਲੇਟ ਲੱਗੀ ਹੈ ਉਹ ਤਲਵੰਡੀ ਸਾਬੋ ਜ਼ਮੀਨ ਤੇ ਲਵਾਈ ਹੈ।
ਠੀਕ ਹੈ ਜੀ। ਕਿਵੇਂ ਲੱਗਿਆ ਜੀ ਪੰਪ ਤੁਹਾਨੂੰ?
ਪਾਣੀ ਪੰਪ ਅੱਜ ਦੀ ਘੜੀ ਬਹੁਤ ਵਧੀਆ ਚੱਲਿਆ, ਸਾਨੂੰ ਪ੍ਰੈਸ਼ਰ ਤੋਂ ਅਸੀਂ ਖੁਸ਼ ਹਾਂ।
ਠੀਕ ਹੈ ਜੀ। ਸਰਵਿਸ ਵਧੀਆ ਲੱਗੀ ਸਾਡੀ?
ਬਹੁਤ ਵਧੀਆ ਸਰਵਿਸ ਹੈ।
ਠੀਕ ਹੈ ਜੀ, ਧੰਨਵਾਦ ਬਾਈ ਜੀ। ਜਿਹੜੇ ਆਪਾਂ Oswal ਦੇ ਪੈਨਲ ਲਾਏ ਆ ਜੀ, ਟਾਈਮ ਤਕਰੀਬਨ 4 4:30 ਦਾ ਹੋ ਗਿਆ ਜੀ ਹੁਣ। ਬਾਈਫੇਸ਼ੀਅਲ ਪੈਨਲ ਲਾਏ ਆ ਜੀ ਆਪਾਂ, ਦੋ ਸਟਰਕਚਰ ਲਾਏ ਆ ਜੀ। ਪਾਣੀ ਦੁਬਾਰਾ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਪਾਣੀ ਬਣਿਆ ਜੀ। ਇਹ ਤਲਵੰਡੀ ਰੋਡ ਤੇ ਪੰਪ ਲੱਗਿਆ ਹੋਇਆ ਜੀ, ਟੋਲ ਪਲਾਜ਼ਾ ਕੋਲ। ਧੰਨਵਾਦ ਜੀ।